ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ ਥ੍ਰੈਡ ਵਰਕ ਦੇ ਪਲੱਸ ਨਾਟ ਵਰਕ ਦੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਕਾਟਨ ਦਾ ਤੁਹਾਨੂੰ ਸਟੱਫ ਮਿਲੇਗਾ ਜਿਸ ਦੇ ਉੱਪਰ ਨਾਟ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੇਗਾ। ਪ੍ਰਾਈਸ ਹੋਏਗਾ 3100 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹ ਵਾਲਾ ਹੋਏਗਾ ਜਿਹੜਾ ਕਾਟਨ ਦਾ ਸਟੱਫ ਹੋਏਗਾ, ਪੈਚ ਵਰਕ ਵਾਲਾ ਤੁਹਾਨੂੰ ਡਿਜ਼ਾਈਨਰ ਸੂਟ ਮਿਲੇਗਾ। ਇਹ ਵਾਲਾ ਬੁਟੀਕ ਪੀਸ ਹੋਏਗਾ ਔਰ ਇਹ ਵਾਲਾ ਵੀ ਜਿਹੜਾ ਹੈਗਾ ਵਿਸਕੋਸ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਗਿਆ ਬੁਟੀਕ ਪੀਸ ਹੈਗਾ ਤੇ ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਾਈਸ ਵੀ ਬਹੁਤ ਹੀ ਘੱਟ ਹੈਗਾ ਆ। ਇਹ ਵਾਲੇ ਥ੍ਰੈਡ ਵਰਕ ਦੇ ਮੈਚਿੰਗ ਸੂਟ ਹੋਣਗੇ ਕਾਟਨ ਦੇ ਔਰ ਇਹ ਵਾਲਾ ਵੀ ਜਿਹੜਾ ਸਟੱਫ ਹੋਏਗਾ ਬਰਬਰੀ ਕਾਟਨ ਦਾ ਸਟੱਫ ਰਹਿਣ ਵਾਲਾ ਹੈਗਾ ਤੇ ਨਾਲ ਤੁਹਾਨੂੰ ਚੈੱਕ ਮਸਲੀਨ ਦਾ ਟਾਈ ਡਾਈ ਦੁਪੱਟਾ ਮਿਲੇਗਾ। ਸ਼ਰਟ ਦੇ ਉੱਪਰ ਵੀ ਜਿਹੜਾ ਹੈਗਾ ਉਹ ਫੁੱਲੀ ਥ੍ਰੈਡ ਵਰਕ ਰਹਿਣ ਵਾਲਾ ਡਿਜ਼ਾਈਨਰ ਪੀਸ ਹੋਣਗੇ। ਕਲਰ ਆਪਸ਼ਨ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ, ਪਲੱਸ ਸਲੀਵਸ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ। ਇਹ ਵਾਲੇ ਵੀ ਤੁਹਾਨੂੰ ਮਸਲੀਨ ਕਾਟਨ ਦੇ ਜਿਹੜੇ ਸੂਟ ਹੈਗੇ ਉਹ ਮੈਚਿੰਗ ਸੂਟ ਮਿਲ ਜਾਣਗੇ ਤੇ ਤੁਹਾਨੂੰ ਮਸਲੀਨ ਕਾਟਨ ਦਾ ਜਿਹੜਾ ਟਾਈ ਡਾਈ ਦਾ ਦੁਪੱਟਾ ਮਿਲ ਜਾਏਗਾ। ਇਹਨਾਂ ਦਾ ਪ੍ਰਾਈਸ ਵੀ ਆਪਾਂ ਨੇ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਹੈਗਾ। ਇਹ ਵਾਲੇ ਬਰਬਰੀ ਕਾਟਨ ਦੇ ਮੈਚਿੰਗ ਸੂਟ ਮਿਲਣਗੇ ਤੇ ਨਾਲ ਤੁਹਾਨੂੰ ਫੁਲਕਾ ਡਾਟਸ ਦਾ ਹੀ ਤੁਹਾਨੂੰ ਜਿਹੜਾ ਹੈਗਾ ਬਰਬਰੀ ਦਾ ਦੁਪੱਟਾ ਮਿਲੇਗਾ 2250 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੀ ਜਿਹੜੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਇਹ ਮਿਲੇਗੀ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਤੁਹਾਨੂੰ ਤੇ ਨਾਲ ਤੁਹਾਨੂੰ ਚਿਕਨ ਦਾ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਦਾ ਹੀ ਤੁਹਾਨੂੰ ਪਲਾਜੋ ਮਿਲੇਗਾ, ਜਿਹੜਾ ਕਿ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ ਪ੍ਰਾਈਸ। ਇਹ ਵਾਲੇ ਜਿਹੜੇ ਰਹਿਣ ਵਾਲੇ ਹੈਗੇ ਟੈਬੀ ਮਸਲੀਨ ਦਾ ਤੁਹਾਨੂੰ ਮੈਚਿੰਗ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਟੈਬੀ ਮਸਲੀਨ ਦਾ ਹੀ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫਾਈਨ ਕੁਆਲਿਟੀ ਦਾ ਦੁਪੱਟਾ ਮਿਲੇਗਾ। ਪ੍ਰਾਈਸ ਹੋ ਗਿਆ 2050 ਰੁਪਏ। ਇਹ ਵੀ ਤੁਸੀਂ ਪਾਰਟੀ ਵੇਅਰ ਜਿਹੜਾ ਹੈਗਾ ਇਹ ਸੂਟ ਬਣਾ ਕੇ ਰੈਡੀ ਕਰ ਸਕਦੇ ਹੈਗੇ ਹੋ। ਇਹ ਵਾਲੇ ਤੁਹਾਨੂੰ ਮਸਲੀਨ ਕਾਟਨ ਦੇ ਟਾਈ ਡਾਈ ਸੂਟ ਮਿਲਣਗੇ 1450 ਰੁਪਏ ਦੇ ਵਿੱਚ। ਸੇਮ ਐਜ਼ ਅ ਟਾਈ ਡਾਈ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਕਲਰ ਆਪਸ਼ਨ ਵੀ ਦੇ ਸਕਦੇ ਹੋ। ਤੁਸੀਂ ਸੇਮ ਐਜ਼ ਅ ਜਾਰਜਟ ਤੇ ਵੀ ਰੈਡੀ ਕਰਾ ਸਕਦੇ ਹੋ, ਸੇਮ ਪ੍ਰਾਈਸ ਦੇ ਵਿੱਚ ਮਸਲੀਨ ਕਾਟਨ ਤੇ ਵੀ ਰੈਡੀ ਕਰਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਇਹ ਟਿਸਟਾ ਬ੍ਰਾਂਡ ਦੀ ਬਰਬਰੀ ਕਾਟਨ ਹੋਏਗੀ, ਪਲੱਸ ਕ੍ਰਸ਼ ਕਾਟਨ ਦਾ ਸਟੱਫ ਮਿਲੇਗਾ। ਇਹਨਾਂ ਦਾ ਪ੍ਰਾਈਸ ਹੋਏਗਾ 2600 ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਜਿਹੜਾ ਸੂਟ ਹੈਗਾ ਉਹ ਮਿਲ ਜਾਏਗਾ। ਇਹਨਾਂ ਦਾ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ। ਪਾਰਟੀ ਫੰਕਸ਼ਨ ਦੇ ਲਈ ਤੁਸੀਂ ਇਹ ਵਾਲੇ ਸੂਟ ਆ ਜਿਹੜੇ ਉਹ ਯੂਜ਼ ਕਰ ਸਕਦੇ।